ਹਾਂਜੀ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ ਜੀ, ਮਿੰਨੀ ਟਰੈਕਟਰ ਆ, ਇਹ ਸਵਰਾਜ ਕੰਪਨੀ ਨੇ ਲਾਂਚ ਕਰਿਆ। ਕੋਡ ਇਸ ਦਾ ਨਾਮ ਆ। ਤੇ ਡੀਲਰ ਆਏ ਸੀ ਆਪਣੇ ਸਵਰਾਜ ਕੰਪਨੀ ਦੇ ਖੇਤ ਆਏ ਸੀ ਆਪਣੇ ਡੈਮੋ ਦੇਣ ਲਈ। ਬੜਾ ਵਧੀਆ ਰਿਸਪੌਂਸ ਮਿਲਿਆ। ਜਿੱਥੇ ਨਾ ਵੱਡਾ ਟਰੈਕਟਰ ਨਹੀਂ ਜਾ ਸਕਦਾ, ਉੱਥੇ ਬੜੇ ਆਰਾਮ ਜਿਹੇ ਤਰੀਕੇ ਨਾਲ ਚਲਿਆ ਜਾਂਦਾ। ਤੇ ਨਾਲ ਹੀ ਇਹਦੇ ਰੂਟਾਵੀਟਰ ਫ੍ਰੀ ਮਿਲਦਾ ਗਾ। ਜਿਵੇਂ ਕਿਸੇ ਨੇ ਕਲਟੀਵੇਟਰ ਲੈਣੇ ਜਾਂ ਟਰੋਲੀ ਲੈਣੀ ਆ, ਕੋਈ ਇੱਕ ਇੰਪਲੀਮੈਂਟ ਫ੍ਰੀ ਮਿਲ ਜਾਂਦਾ ਨਾਲ। ਆਹ ਦੇਖੋ, ਜਿੱਥੇ ਅਸੀਂ ਲੈ ਕੇ ਆਏ ਆਂਗੇ, ਇਹ ਕਿਆਰੇ ਦੇ ਵਿੱਚ ਨਾ ਵੱਡਾ ਟਰੈਕਟਰ ਨਹੀਂ ਜਾ ਸਕਦਾ ਸੀ। ਅਸੀਂ ਖਾਲ ਦੇ ਵਿੱਚ ਦੀ ਅਸੀਂ ਇਹਨੂੰ ਲੈ ਆਏ। ਵੱਟਾਂ, ਜਿਵੇਂ ਗੋਭੀ ਵਾਲੀਆਂ ਵੱਟਾਂ ਹੁੰਦੀਆਂ, ਉਹਦੇ ਵਿੱਚ ਚਲਾ ਕੇ ਦੇਖਿਆ, ਬੜਾ ਵਧੀਆ, ਜਾਣੀ ਕੋਈ ਝਟਕਾ ਨਹੀਂ, ਕੋਈ ਵਾਈਬ੍ਰੇਸ਼ਨ ਨਹੀਂ, ਬੜੇ ਆਰਾਮ ਜਿਹੇ ਤਰੀਕੇ ਨਾਲ ਚੱਲਦਾ ਸੀ। ਪੈਟਰੋਲ ਇੰਜਣ ਆ ਇਹਦਾ, ਕੋਈ ਇੱਦਾਂ ਨਹੀਂ ਵੀ ਕਿਸੇ ਪਾਸੇ ਉੱਚਾ ਕਰਤਾ ਜਾਂ ਨੀਵਾਂ ਕਰਤਾ। ਦੇਖੋ ਕਿੰਨਾ ਵਧੀਆ ਕਿਆਰਾ ਪਲੇਨ ਕਰ ਰਿਹਾ। ਡੂੰਘਾਈ ਵੀ 7 ਇੰਚ ਤੱਕ ਅਸੀਂ ਦੇਖੀ ਆ ਪੱਟ ਕੇ, 6-7 ਇੰਚ ਤੱਕ ਡੂੰਘਾਈ ਹੈਗੀ ਆ। ਤੇ ਇੱਕ ਗੱਲ ਹੋਰ ਬੜੀ ਵਧੀਆ ਲੱਗੀ ਸਾਨੂੰ ਇਸ ਟਰੈਕਟਰ ਦੀ, ਜਿਵੇਂ ਕਿਸੇ ਨੇ ਇਹਦੀ ਉਚਾਈ ਹੋਰ ਉੱਚੀ ਕਰਨੀ ਆ ਤੇ ਉਹਦੇ ਲਈ ਅਲੱਗ ਅਟੈਚਮੈਂਟ ਲੱਗਦੀ ਆ। ਕਈ ਅਟੈਚਮੈਂਟਾਂ ਲੱਗ ਜਾਂਦੀਆਂ ਨਾਲ, ਜਿਵੇਂ ਕਿਸੇ ਨੇ ਝੋਨੇ ਦੀ ਕਟਾਈ ਕਰਨੀ ਆ, ਕਣਕ ਦੀ ਕਟਾਈ ਕਰਨੀ ਆ, ਕਿਸੇ ਵੀ ਹਰੇ ਚਾਰੇ ਦੀ ਜਾਂ ਕਿਸੇ ਵੀ ਫਸਲ ਦੀ ਕਟਾਈ ਕਰਨੀ ਆ ਨਾ, ਕਟਰ ਲੱਗ ਜਾਂਦਾ ਇਹਦੇ ਨਾਲ। ਉਹਦੇ ਨਾਲ ਆਪਾਂ ਬੜੀ ਆਸਾਨੀ ਨਾਲ ਆਪਣੀਆਂ ਫਸਲਾਂ ਦੀ ਕਟਾਈ ਕਰ ਸਕਦੇ ਹਾਂ। ਜਿਵੇਂ ਸਪਰੇਅ ਕਰਨੀ ਆ, ਸਪਰੇਅ ਵਾਲੀ ਮਸ਼ੀਨ ਵੀ ਲੱਗ ਜਾਂਦੀ ਆ ਅਲੱਗ ਤੋਂ। ਆਪਾਂ ਨੂੰ ਜਿਹੜੀਆਂ ਢੋਲੀਆਂ ਹੁੰਦੀਆਂ ਇੰਜਨ ਵਾਲੀਆਂ, ਪੈਟਰੋਲ ਵਾਲੀਆਂ, ਉਹਨਾਂ 'ਤੇ ਖਰਚਾ ਕਰਨ ਦੀ ਲੋੜ ਨਹੀਂ। ਇਹ ਟਰੈਕਟਰ ਕਈ ਕੰਮ ਕਰਦਾ। ਤੇ ਜਿਵੇਂ ਛੋਟੇ ਜ਼ਿਮੀਂਦਾਰ ਨੇ, ਕੋਈ ਸਬਜ਼ੀਆਂ ਦੀ ਖੇਤੀ ਕਰਦਾ ਜਾਂ ਮਲਟੀ ਕ੍ਰੌਪ ਤਰੀਕੇ ਨਾਲ ਕੋਈ ਸਬਜ਼ੀਆਂ ਦੀ ਖੇਤੀ ਕਰਦਾ ਜਾਂ ਬਾਗਬਾਨੀਆਂ 'ਚ ਜਿਹੜੇ ਖੇਤੀ ਕਰਦੇ ਆ ਸਬਜ਼ੀਆਂ ਦੀ, ਉੱਥੇ ਬੜਾ ਵਧੀਆ ਜਾਣੀ ਕਾਮਯਾਬ ਹੋਊਗਾ ਇਹ ਟਰੈਕਟਰ, ਕਿਉਂ ਇਹ 'ਤੇ ਸਬਸਿਡੀ ਵੀ ਚੱਲ ਰਹੀ ਆ, 2-3 ਦਿਨ ਰਹਿੰਦੇ ਆ ਸਬਸਿਡੀ ਦੇ। ਤੇ ਟਰੈਕਟਰ ਦੀ ਕੀਮਤ ਆ ਜੀ 2,95,000, ਤੇ ਜੇ ਆਪਾਂ ਨੂੰ ਸਬਸਿਡੀ ਮਿਲਦੀ ਆ 50% ਤੇ 1,35,000 ਰੁਪਈਆ ਆਪਾਂ ਕੰਪਨੀ ਨੂੰ ਦੇਣਾ ਪੈਣਾ, ਤੇ ਆਪਾਂ ਉਹ ਲੋਨ ਵੀ ਕਰਵਾ ਸਕਦੇ ਹਾਂ। ਤੇ ਬਾਕੀ ਤੁਸੀਂ ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਲੁਧਿਆਣੇ ਗਿੱਲ ਬਾਈਪਾਸ ਤੇ ਕੰਪਨੀ ਆ ਸਪਰੇਮੈਨ ਕੰਪਨੀ, ਤੇ ਉੱਥੇ ਤੁਸੀਂ ਜਾ ਕੇ ਜਿਹੜੇ ਸਵਰਾਜ ਦੇ ਡੀਲਰ ਨੇਗੇ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਸਪਰੇਮੈਨ ਜਿਹੜੀ ਕੰਪਨੀ ਹੈ ਨਾ, ਉਹਨਾਂ ਕੋਲੇ ਡੀਲਰਸ਼ਿਪ ਆਈ ਹੋਈ ਆ ਸਵਰਾਜ ਜਿਹੜਾ ਮਿੰਨੀ ਟਰੈਕਟਰ ਆ ਕੋਡ। ਉੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ, ਡੈਮੋ ਲੈ ਸਕਦੇ ਹੋ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜਿਹੜੇ ਆਪਣੇ ਫਾਰਮ ਨੇ ਸਬਸਿਡੀ ਦੇ, ਉਹ ਭਰ ਸਕਦੇ ਹੋ। 2-3 ਦਿਨ ਹੀ ਰਹਿੰਦੇ ਆ ਸਬਸਿਡੀ ਦੇ ਜਿਹੜੇ, ਆਖਰੀ ਤਰੀਕ ਆ 13, ਪਤਾ ਨਹੀਂ 14 ਤਰੀਕ ਆ। ਬਾਕੀ ਤੁਸੀਂ ਜਾ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਛੋਟੀ ਜਿਹੀ ਇੰਟਰਵਿਊ ਲਈ ਸੀ ਜਿਹੜੇ ਵੀਰ ਡੈਮੋ ਦੇਣ ਲਈ ਆਏ ਸੀ, ਤੇ ਟਰੈਕਟਰ ਦੀਆਂ ਜਿੰਨੀਆਂ ਖੂਬੀਆਂ ਸੀ, ਕਮੀਆਂ ਸੀ, ਬਾਈਆਂ ਨਾਲ ਸਾਂਝੀਆਂ ਕਰੀਆਂ। ਤੇ ਬਾਕੀ ਜਿਹੜੇ ਵੀਰਾਂ ਨੇ ਵੀਡੀਓ ਦੇਖੀ ਆ ਜਾਂ ਤੇ ਜਿਹੜੇ ਵੀਰ ਡੈਮੋ ਦੇਣ ਲਈ ਆਏ ਸੀ ਟਰੈਕਟਰ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।